ਸੋਹਣੇ ਨੂੰ ਮੈਂ ਕੀ ਕਰਨਾ ਵਾ? ਇਹ ਪਿੰਡ ਵਾਲਿਆਂ ਨੇ ਸੂਟ ਬਣਾ ਕੇ ਦਿੱਤਾ ਸੀ ਮੈਨੂੰ, ਉਹੀ ਹੁਣ ਪਾ ਕੇ ਜਾਣਾ ਪੈਣਾ ਵਾ। ਤੇ ਮੰਮੀ ਨੇ ਗੱਲਾਂ ਨਹੀਂ ਕਰਨੀਆਂ ਕਿ ਤੇਰੇ ਸਹੁਰਿਆਂ ਨੇ ਕੋਈ ਸੂਟ ਨਹੀਂ ਬਣਾ ਕੇ ਦਿੱਤਾ ਤੈਨੂੰ?
ਸੰਦੀਪ, ਪੇਕਿਆਂ ਦਾ ਸਹੁਰਿਆਂ ਨੇ ਕੋਈ ਵੰਡਿਆ ਹੁੰਦਾ ਵਾ? ਜੇ ਉਹਨਾਂ ਬਣਾਤਾ, ਅਸੀਂ ਬਣਾਤਾ, ਇੱਕੋ ਹੀ ਗੱਲ ਵਾ ਨਾ। ਨਾਲੇ ਇੰਨਾ ਵਧੀਆ ਸੂਟ ਵਾ ਇਹ।
ਪਤਾ ਨਹੀਂ ਕਾਹਦਾ ਰੌਲਾ ਪਾਇਆ ਈ ਅੰਦਰ, ਸਮਝ ਨਹੀਂ ਲੱਗਣ ਡਈ ਮੈਨੂੰ। ਬੋਲੀ ਜਾਣ ਡੇ, ਬੋਲੀ ਜਾਣ ਡੇ ਆ।
ਮਾਤਾ, ਜੇ ਮੈਂ ਉਦੋਂ ਦੀ ਦੱਸਣੀ ਹੁੰਦੀ ਨਾ ਤੇ ਦੱਸ ਦੇਣੀ ਸੀ ਗੱਲ ਕਿ ਘਰ ਕਿਦਾਂ ਦਾ ਵਾ ਤੇ ਪਰਿਵਾਰ ਕਿਦਾਂ ਦਾ ਵਾ।
ਉਹ ਮਾਤਾ, ਚੁੱਪ ਕਰਕੇ ਕੀ ਬਹਿਣਾ ਵਾ?
ਹੂੰ।
ਜਿਹੜਾ ਮੇਰੇ ਗੱਲ 'ਚ ਫਾਹ ਪਾਇਆ ਵਾ ਨਾ, ਉਹ ਸੋਚਣ ਡਿਆ ਕੀ ਕਰਾਂ। ਉਹ ਮੈਂ ਅੰਦਰ ਕੀ ਚਲ ਗਿਆ ਵਾਂ। ਸੂਟ ਮਾਤਾ ਪੰਜ ਹਜ਼ਾਰ ਰੁਪਇਆ ਮਿਲਿਆ ਵਾ। ਜੋ ਸੂਟ ਲੈਣ ਗਈ, ਇਹਨੇ ਸਸਤੇ ਨੂੰ ਹੱਥ ਪਾਉਣਾ ਕਿਤੇ? ਇਹਨੇ ਪੰਜ ਪੰਜ ਛੇ ਛੇ ਹਜ਼ਾਰ ਸੂਟ ਨੂੰ ਹੱਥ ਪਾਉਣਾ ਵਾ।
ਲੰਮੇ ਪੈ ਜਾ।
ਆਹ ਦੇ ਦੋ ਉੱਤੇ।
ਡੈਡੀ ਜੀ, ਇਦਾਂ ਨਾ ਕਰਾਂ, ਮੈਂ ਦਵਾਈ ਲਿਆ ਕੇ ਆਉਣਾ ਵਾ ਜਾਂ ਉਹਨੂੰ ਇੱਥੇ ਸੱਦ ਲੈਨੇ ਆ।
ਪਤਾ ਨਾ। ਉਹ ਨਹੀਂ ਨਹੀਂ।
ਰੁਪਿੰਦਰ, ਕੱਲ ਵਾਲੀ ਆ ਦਵਾਈ?
ਮੰਮੀ, ਕੱਲ ਵਾਲੀ ਹੈ, ਤੁਸੀਂ ਖਾ ਕੇ ਤੇ ਵੇਖੋ, ਕੀ ਪਤਾ ਫਰਕ ਪੈ ਹੀ ਜਾਵੇ। ਜਦੋਂ ਪਤਾ ਹੀ ਠੀਕ ਨਹੀਂ ਤੇ ਬੰਦਾ ਨਾ ਹਾਂ ਉੱਠੇ, ਚਾਹ ਬਣੀ ਜਾਣੀ ਸੀ।